ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਇੱਕ ਸਹੀ ਆਰਡਰ ਮੈਨੇਜਮੈਂਟ ਸਿਸਟਮ ਨੂੰ ਸਮਝਣ ਤੇ ਧਿਆਨ ਕੇਂਦਰਿਤ ਕੀਤਾ। ਅਸੀਂ ਸਿੱਖਿਆ ਕਿ ਤੁਹਾਨੂੰ Seller Network Participant ਨੂੰ ਆਰਡਰ ਮੈਨੇਜਮੈਂਟ ਡੈਸ਼ਬੋਰਡ ਰਾਹੀਂ ਵਿਕਰੇਤਾਵਾਂ ਨੂੰ ਆਰਡਰ ਦਿੱਖ ਕਿਵੇਂ ਪ੍ਰਦਾਨ ਕਰਨੀ ਚਾਹੀਦੀ ਹੈ। ਅਸੀਂ ਆਰਡਰ ਮੈਨੇਜਮੈਂਟ ਦੀਆਂ ਵੱਖ-ਵੱਖ ਕਾਰਜਸ਼ੀਲਤਾਵਾਂ, ਇਸ ਵਿੱਚ ਸ਼ਾਮਲ ਪ੍ਰਕਿਰਿਆ ਬਾਰੇ ਜਾਣਿਆ ਅਤੇ ਉਹਨਾਂ ਦੇ ਪੈਨਲ ਵਿੱਚ ਵਿਕਰੇਤਾਵਾਂ ਲਈ ਸਿਫਾਰਸ਼ ਕੀਤੀਆਂ ਜ਼ਰੂਰੀ ਰਿਪੋਰਟਾਂ ਬਾਰੇ ਵਿਚਾਰ ਵਟਾਂਦਰਾ ਕੀਤਾ। ਇਸ ਵੀਡੀਓ ਵਿੱਚ ਅਸੀਂ ਸਮਝਾਂਗੇ ਕਿ ਵਿਕਰੇਤਾ ਦੁਆਰਾ ਰੱਦ ਕਰਨ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਅਤੇ ਕੁਝ ਸੰਚਾਲਨ ਪ੍ਰਕਿਰਿਆਵਾਂ ਬਾਰੇ ਜੋ ਤੁਹਾਨੂੰ ਇਸ ਸਮੱਸਿਆ ਨੂੰ ਹੱਲ ਕਰਦੇ ਸਮੇਂ ਅਪਣਾਉਣੀਆਂ ਚਾਹੀਦੀਆਂ ਹਨ ਤਾਂ ਜੋ ਰੱਦ ਕਰਨ ਨੂੰ ਘੱਟ ਕੀਤਾ ਜਾ ਸਕੇ। ਆਦਰਸ਼ਕ ਤੌਰ ਤੇ ਕੋਈ ਵੀ ਵਿਕਰੇਤਾ ਆਰਡਰ ਰੱਦ ਨਹੀਂ ਕਰਨਾ ਚਾਹੇਗਾ। ਉਦੇਸ਼ ਖਰੀਦਦਾਰ ਦੀਆਂ ਜ਼ਰੂਰਤਾਂ ਨੂੰ ਸੰਤੁਸ਼ਟ ਅਤੇ ਪੂਰਾ ਕਰਨਾ ਹੈ। ਪਰ ਅਜਿਹੇ ਸਮੇਂ ਹੁੰਦੇ ਹਨ ਜਦੋਂ ਵਿਕਰੇਤਾ ਨੂੰ ਇੱਕ ਆਰਡਰ ਜਾਂ ਇੱਕ ਤੋਂ ਵੱਧ ਆਰਡਰ ਰੱਦ ਕਰਨੇ ਪੈ ਸਕਦੇ ਹਨ। ਆਓ ਵੇਖੀਏ ਕਿ ਵਿਕਰੇਤਾ ਦੁਆਰਾ ਆਰਡਰ ਰੱਦ ਕਰਨ ਦੇ ਵੱਖ-ਵੱਖ ਕਾਰਨ ਕੀ ਹੋ ਸਕਦੇ ਹਨ ਅਤੇ ਵਿਕਰੇਤਾ ਦੁਆਰਾ ਰੱਦ ਕਰਨ ਦੀਆਂ ਵੱਖ-ਵੱਖ ਕਿਸਮਾਂ ਦੀਆਂ ਸਥਿਤੀਆਂ ਨੂੰ ਘੱਟ ਕਰਨ ਲਈ ਮਿਆਰੀ ਸੰਚਾਲਨ ਪ੍ਰਕਿਰਿਆਵਾਂ ਕੀ ਹਨ। ਵਿਕਰੇਤਾ ਦੁਆਰਾ ਆਰਡਰ ਰੱਦ ਕਰਨ ਦੇ ਸਭ ਤੋਂ ਆਮ ਕਾਰਨਾਂ ਵਿੱਚੋਂ ਇੱਕ ਹੁੰਦਾ ਹੈ ਜਦੋਂ ਉਸ ਨੂੰ ਆਰਡਰ ਪ੍ਰਾਪਤ ਹੋਣ ਤੇ ਕੋਈ ਇਨਵੈਂਟਰੀ ਉਪਲਬਧ ਨਹੀਂ ਹੁੰਦੀ। ਇਸ ਦੇ ਕਈ ਕਾਰਨ ਹੋ ਸਕਦੇ ਹਨ। ਇਨਵੈਂਟਰੀ ਨੂੰ ਅਪਡੇਟ ਨਹੀਂ ਕੀਤਾ ਗਿਆ, ਉਤਪਾਦ ਦੀ ਮਿਆਦ ਸਮਾਪਤ ਹੋ ਗਈ ਜਾਂ ਹੋਰ ਚੈਨਲਾਂ ਵਿੱਚ ਇਨਵੈਂਟਰੀ ਵਿਕ ਗਈ। ਇਹ ਵਿਕਰੇਤਾ ਦੇ ਵੱਲੋਂ ਇੱਕ ਮਿਆਰੀ ਸੰਚਾਲਨ ਪ੍ਰਕਿਰਿਆ ਦੀ ਸਮੱਸਿਆ ਹੈ। ਇੱਕ ਵਿਕਰੇਤਾ ਨੂੰ ਇੱਕ ਮਿਆਰੀ ਸੰਚਾਲਨ ਪ੍ਰਕਿਰਿਆ ਦੀ ਪਾਲਣਾ ਕਰਨ ਵਿੱਚ ਸਿਖਲਾਈ ਦੀ ਲੋੜ ਹੁੰਦੀ ਹੈ। ਆਓ ਤੁਰੰਤ ਅਤੇ ਗੈਰ ਤੁਰੰਤ ਉਤਪਾਦ ਭੇਜਣ ਵਾਲੀਆਂ ਸ਼੍ਰੇਣੀਆਂ ਦੋਹਾਂ ਲਈ ਮਿਆਰੀ ਸੰਚਾਲਨ ਪ੍ਰਕਿਰਿਆਵਾਂ ਨੂੰ ਵੇਖੀਏ। ਕੱਪੜਿਆਂ ਵਰਗੀ ਗੈਰ ਤੁਰੰਤ ਸ਼੍ਰੇਣੀ ਲਈ ਸਟਾਕ ਆਊਟ ਦੇ ਪ੍ਰਬੰਧਨ ਲਈ ਇੱਕ ਮਿਆਰੀ ਸੰਚਾਲਨ ਪ੍ਰਕਿਰਿਆ ਕੁਝ ਇਸ ਤਰ੍ਹਾਂ ਹੋਵੇਗੀ। ਨਿਯਮਿਤ ਬਾਰੰਬਾਰਤਾ ਤੇ ਸੈਲਰ ਪੈਨਲ ਤੋਂ ਇਨਵੈਂਟਰੀ ਸਥਿਤੀ ਰਿਪੋਰਟ ਡਾਊਨਲੋਡ ਕਰਦੇ ਹਨ। ਇੱਥੇ ਤੁਹਾਨੂੰ Seller Network Participant ਨੂੰ ਕਾਲਮਾਂ ਨੂੰ ਪਹਿਲਾਂ ਤੋਂ ਭਰਨਾ ਪਵੇਗਾ ਅਤੇ ਉਹਨਾਂ ਨੂੰ ਸੈਲਰ ਪੈਨਲ ਤੋਂ ਵਿਕਰੇਤਾ ਨੂੰ ਉਪਲਬਧ ਕਰਾਉਣਾ ਪਏਗਾ। ਇੱਥੇ ਇੱਕ ਨਮੂਨਾ ਇਨਵੈਂਟਰੀ ਸਿਹਤ ਸਥਿਤੀ ਰਿਪੋਰਟ ਹੈ। ਆਓ ਇਸ ਰਿਪੋਰਟ ਨੂੰ ਬਣਾਉਣ ਵਿੱਚ ਸ਼ਾਮਲ ਵੱਖ-ਵੱਖ ਕਦਮਾਂ ਬਾਰੇ ਜਾਣਦੇ ਹਾਂ। ਕਦਮ 1: ਸੈਲਰ ਪੈਨਲ ਤੋਂ ਉਤਪਾਦ ਪੱਧਰ ਦੀ ਇਨਵੈਂਟਰੀ ਡਾਊਨਲੋਡ ਕਰੋ। ਪਹਿਲਾ ਕਾਲਮ ਹਰੇਕ ਉਤਪਾਦ ਆਈਡੀ ਲਈ ਮੌਜੂਦਾ ਇਨਵੈਂਟਰੀ ਦਿਖਾਏਗਾ। ਫਿਰ ਹਰੇਕ ਉਤਪਾਦ ਆਈਡੀ ਲਈ ਮੌਜੂਦਾ ਇਨਵੈਂਟਰੀ ਕਾਲਮ ਵਿੱਚ ਨੰਬਰ ਦੀ ਜਾਂਚ ਕਰੋ। ਨਾਲ ਹੀ ਕਿਰਪਾ ਕਰਕੇ ਇਹ ਯਕੀਨੀ ਬਣਾਓ ਕਿ ਵਿਕਰੇਤਾ ਸੈਲਰ ਪੈਨਲ ਰਾਹੀਂ ਸਹੀ ਇਨਵੈਂਟਰੀ ਨੂੰ ਅਪਡੇਟ ਕਰਦਾ ਹੈ। ਕਦਮ 2: ਇਸ ਕਾਲਮ ਵਿੱਚ ਤੁਸੀਂ ਵਿਕਰੇਤਾ ਦੀਆਂ ਸਟਾਕ ਕੀਤੀਆਂ ਚੀਜ਼ਾਂ ਵਿੱਚੋਂ ਹਰੇਕ ਲਈ ਰੋਜ਼ਾਨਾ ਔਸਤ ਵਿਕਰੀ ਦੇਖ ਸਕਦੇ ਹੋ। ਇਹ ਕਾਲਮ ਪਿਛਲੇ 10 ਦਿਨਾਂ ਲਈ ਰੋਜ਼ਾਨਾ ਔਸਤ ਵਿਕਰੀ ਦੀ ਗਣਨਾ ਕਰਕੇ ਬਣਾਇਆ ਗਿਆ ਹੈ।
ਤੀਜੇ ਕਦਮ ਲਈ 10 ਦਿਨਾਂ ਲਈ ਉਮੀਦ ਕੀਤੇ ਆਰਡਰ ਲਈ ਕਾਲਮ ਵਿੱਚ ਵਿਕਰੇਤਾ ਨੂੰ ਉਮੀਦ ਕੀਤੇ ਗਏ ਕੁੱਲ ਆਰਡਰਾਂ ਨੂੰ ਵੇਖਣ ਦੇ ਯੋਗ ਹੋਣਾ ਚਾਹੀਦਾ ਹੈ। ਵਿਕਰੇਤਾ ਨੂੰ ਵਿਕਰੀ ਵਿੱਚ ਕਿਸੇ ਵੀ ਉਮੀਦ ਕੀਤੇ ਵਾਧੇ ਜਾਂ ਗਿਰਾਵਟ ਲਈ ਅਨੁਕੂਲ ਹੋਣਾ ਚਾਹੀਦਾ ਹੈ। ਵਾਧੇ ਜਾਂ ਗਿਰਾਵਟ ਦੇ ਕਾਰਨ ਆਉਣ ਵਾਲੇ ਸੇਲ ਸੀਜ਼ਨ ਜਾਂ ਤਿਉਹਾਰਾਂ ਦੀ ਵਿਕਰੀ ਦਾ ਅੰਤ, ਕੀਮਤਾਂ ਵਿੱਚ ਕਮੀ ਜਾਂ ਵਾਧਾ ਜਾਂ ਮੌਸਮੀ ਤਬਦੀਲੀ ਹੋ ਸਕਦੀ ਹੈ। ਵਿਕਰੇਤਾ ਨੂੰ ਲਾਜ਼ਮੀ ਤੌਰ ਤੇ ਇਸ ਕਾਲਮ ਵਿੱਚ ਇੱਕ ਐਡਜਸਟਮੈਂਟ ਕੀਤਾ ਨੰਬਰ ਸ਼ਾਮਲ ਕਰਨਾ ਚਾਹੀਦਾ ਹੈ। ਕਦਮ 4। ਇਨਵੈਂਟਰੀ ਅੰਤਰ ਕਾਲਮ ਅਗਲੇ 10 ਦਿਨਾਂ ਵਿੱਚ ਉਮੀਦ ਕੀਤੀ ਇਨਵੈਂਟਰੀ ਦੀ ਘਾਟ ਜਾਂ ਵਾਧੇ ਨੂੰ ਦਰਸਾਉਂਦਾ ਹੈ। ਜੇ ਇਹ ਰੈੱਡ ਜ਼ੋਨ ਵਿੱਚ ਹੈ, ਤਾਂ ਇਹ ਸੰਕੇਤ ਦਿੰਦਾ ਹੈ ਕਿ ਕੋਈ ਸਮੱਸਿਆ ਹੈ। ਜਦੋਂ ਇਨਵੈਂਟਰੀ ਦੀ ਵਧੇਰੇ ਮਾਤਰਾ ਹੁੰਦੀ ਹੈ, ਤਾਂ ਇਹ ਗ੍ਰੀਨ ਜ਼ੋਨ ਵਿੱਚ ਆਉਂਦੀ ਹੈ ਅਤੇ ਇਹ ਦਰਸਾਉਂਦੀ ਹੈ ਕਿ ਤੁਹਾਡੀ ਇਨਵੈਂਟਰੀ ਦੀ ਸਥਿਤੀ ਚੰਗੀ ਹੈ। ਜੇ ਇਹ ਯੈਲੋ ਜ਼ੋਨ ਵਿੱਚ ਆਉਂਦੀ ਹੈ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਇਨਵੈਂਟਰੀ ਉਮੀਦ ਕੀਤੀ ਵਿਕਰੀ ਤੋਂ ਸਿਰਫ ਥੋੜ੍ਹੀ ਜਿਹੀ ਵੱਧ ਹੈ। ਤੁਹਾਡੇ ਕੋਲ ਸਿਰਫ ਕਾਫੀ ਹੈ। ਨਾਲ ਹੀ ਇਹ ਯਕੀਨੀ ਬਣਾਓ ਕਿ ਯੈਲੋ ਅਤੇ ਰੈੱਡ ਜ਼ੋਨ ਦੇ ਵਿਚਕਾਰ ਦੀ ਲਾਈਨ ਵਿਕਰੇਤਾ ਦੇ ਕਾਰੋਬਾਰ ਜਾਂ ਸ਼੍ਰੇਣੀ ਦੇ ਪੱਧਰ ਤੇ ਪਰਿਭਾਸ਼ਿਤ ਕੀਤੀ ਜਾਂਦੀ ਹੈ। ਕਦਮ 5। ਜੇ ਉਤਪਾਦ ਲਾਲ ਰੰਗ ਵਿੱਚ ਹਨ, ਤਾਂ ਵਿਕਰੇਤਾ ਨੂੰ ਸਹੀ ਸਮੇਂ ਤੇ ਹੋਰ ਉਤਪਾਦਾਂ ਦਾ ਆਰਡਰ ਦੇਣਾ ਚਾਹੀਦਾ ਹੈ। ਕਦਮ 6। ਜੇ ਉਤਪਾਦ ਯੈਲੋ ਵਿੱਚ ਹਨ, ਤਾਂ ਵਿਕਰੇਤਾ ਨੂੰ ਉਤਪਾਦ ਦੇ ਪੱਧਰ ਤੇ ਜੋਖਮ ਦਾ ਮੁੱਲਾਂਕਣ ਕਰਨਾ ਚਾਹੀਦਾ ਹੈ ਅਤੇ ਇਹ ਚੁਣਨਾ ਚਾਹੀਦਾ ਹੈ ਕਿ ਕੀ ਉਹਨਾਂ ਨੂੰ ਵਿਕਰੀ ਵਿੱਚ ਉਮੀਦ ਕੀਤੀ ਪਰਿਵਰਤਨਸ਼ੀਲਤਾ ਦੇ ਆਧਾਰ ਤੇ ਵਧੇਰੇ ਆਰਡਰ ਕਰਨਾ ਚਾਹੀਦੇ ਹਨ ਜਾਂ ਨਹੀਂ। ਜੇ ਉਹ ਨਿਯਮਿਤ ਅੰਤਰਾਲਾਂ ਦੇ ਸੁਝਾਏ ਗਏ SOP ਜਾਂ ਮਿਆਰੀ ਸੰਚਾਲਨ ਪ੍ਰਕਿਰਿਆ ਦੀ ਪਾਲਣਾ ਕਰਦੇ ਹਨ, ਤਾਂ ਇਹ ਯਕੀਨੀ ਬਣਾਏਗਾ ਕਿ ਗੈਰ ਯੋਜਨਾਬੱਧ ਸਟਾਕ ਆਊਟ ਕਾਰਨ ਘੱਟੋ-ਘੱਟ ਤੋਂ ਲੈ ਕੇ ਕੋਈ ਵੀ ਨਹੀਂ ਵਿਕਰੇਤਾ ਦੁਆਰਾ ਰੱਦ ਕਰਨਾ ਹੋਵੇ। ਇੱਕ ਹੋਰ ਸੁਝਾਅ SOP ਹੈ ਜਿਸ ਦੀ ਪਾਲਣਾ ਵਿਕਰੇਤਾ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਵਰਗੀਆਂ ਤੁਰੰਤ ਡਿਸਪੈਚ ਸ਼੍ਰੇਣੀਆਂ ਦੇ ਮਾਮਲੇ ਵਿੱਚ ਸਟਾਕ ਆਊਟ ਦਾ ਪ੍ਰਬੰਧਨ ਕਰਨ ਲਈ ਕਰ ਸਕਦੇ ਹਨ। ਮੰਨ ਲਓ ਕਿ ਉਪਲਬਧ ਭੋਜਨ ਪਦਾਰਥਾਂ ਦੀਆਂ ਯੂਨਿਟਾਂ ਦੀ ਗਿਣਤੀ ਨੂੰ ਅਪਡੇਟ ਕਰਨ ਦਾ ਕੋਈ ਵਿਕਲਪ ਨਹੀਂ ਹੈ ਜਦੋਂ ਵਿਕਰੇਤਾ ਤੁਰੰਤ ਉਤਪਾਦਾਂ ਨੂੰ ਡਿਸਪੈਚ ਕਰਦਾ ਹੈ ਅਤੇ ਯੂਨਿਟਾਂ ਦੀ ਗਿਣਤੀ ਨਾਲ ਭੋਜਨ ਦੇ ਕੱਚੇ ਮਾਲ ਨੂੰ ਮੈਪ ਕਰਨਾ ਮੁਸ਼ਕਲ ਹੁੰਦਾ ਹੈ। ਉਦਾਹਰਣ ਲਈ, ਡੋਸੇ ਦੀ ਗਿਣਤੀ ਦੇ ਮੁਕਾਬਲੇ ਬੈਟਰ ਜਾਂ ਆਟੇ ਦੀ ਮਾਤਰਾ। ਫਿਰ ਵੀ ਇਹਨਾਂ ਸ਼੍ਰੇਣੀਆਂ ਵਿੱਚ ਉਤਪਾਦਾਂ ਨੂੰ ਨਿਸ਼ਾਨਬੱਧ ਕਰਨ ਦਾ ਵਿਕਲਪ ਹੋਣਾ ਚਾਹੀਦਾ ਹੈ। ਸੈਲਰ ਪੈਨਲ ਵਿੱਚ ਵਿਕਰੀ ਲਈ ਉਪਲਬਧ ਬਨਾਮ ਉਪਲਬਧ ਨਹੀਂ। ਇਹ ਮਹੱਤਵਪੂਰਨ ਹੈ ਕਿ ਜਿਵੇਂ ਹੀ ਕਿਸੇ ਉਤਪਾਦ ਦਾ ਕੱਚਾ ਮਾਲ ਖਤਮ ਹੋ ਜਾਂਦਾ ਹੈ, ਤਾਂ ਜਾਣਕਾਰੀ ਇਨਵੈਂਟਰੀ ਪੈਨਲ ਦਾ ਪ੍ਰਬੰਧਨ ਕਰਨ ਵਾਲੇ ਵਿਅਕਤੀ ਨੂੰ ਸਮੇਂ ਸਿਰ ਪ੍ਰਦਾਨ ਕੀਤੀ ਜਾਂਦੀ ਹੈ। ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਸ਼੍ਰੇਣੀ ਲਈ ਰਸੋਈ ਤੋਂ ਮੰਨ ਲਓ। ਪੈਨਲ ਦਾ ਪ੍ਰਬੰਧਨ ਕਰਨ ਵਾਲੇ ਵਿਅਕਤੀ ਲਈ ਅਗਲੇ ਕਦਮਾਂ ਦੀ ਪਾਲਣਾ ਕਰਨਾ ਮਹੱਤਵਪੂਰਨ ਹੈ। ਸਟੋਰ ਖੋਲ੍ਹਣ ਦੇ ਸਮੇਂ ਤੋਂ ਪਹਿਲਾਂ ਟੀਮ ਨਾਲ ਤਾਲਮੇਲ ਕਰੋ ਅਤੇ ਦਿਨ ਵਿੱਚ ਵਿਕਰੀ ਲਈ ਉਤਪਾਦ ਨੂੰ ਉਪਲਬਧ ਜਾਂ ਉਪਲਬਧ ਨਹੀਂ ਨਿਸ਼ਾਨਬੱਧ ਕਰੋ।
ਜਿਵੇਂ ਹੀ ਕੰਮ ਦੇ ਸਮੇਂ ਦੌਰਾਨ ਕਿਸੇ SKU ਦੇ ਉਪਲਬਧ ਨਾ ਹੋਣ ਦੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਉਤਪਾਦ ਨੂੰ ਤੁਰੰਤ ਉਪਲਬਧ ਨਹੀਂ ਨਿਸ਼ਾਨਬੱਧ ਕਰੋ। ਸਭ ਤੋਂ ਮਾੜੀ ਸਥਿਤੀ ਵਿੱਚ, ਜੇ ਜਾਣਕਾਰੀ ਸਮੇਂ ਸਿਰ ਪ੍ਰਾਪਤ ਨਹੀਂ ਹੋਈ ਅਤੇ ਕੋਈ ਆਰਡਰ ਪੂਰਾ ਨਹੀਂ ਕੀਤਾ ਜਾ ਸਕਿਆ, ਤਾਂ ਤੁਰੰਤ ਇਸ ਜਾਣਕਾਰੀ ਦੇ ਆਧਾਰ 'ਤੇ ਉਤਪਾਦ ਨੂੰ ਉਪਲਬਧ ਨਹੀਂ ਨਿਸ਼ਾਨਬੱਧ ਕਰੋ। ਗਲਤੀਆਂ ਨੂੰ ਦਰਜ ਕਰੋ, ਉਤਪਾਦ ਪੱਧਰ 'ਤੇ ਪੈਟਰਨਾਂ ਦੀ ਪਛਾਣ ਕਰੋ ਅਤੇ ਸਖਤ ਪ੍ਰਕਿਰਿਆਵਾਂ ਨੂੰ ਪਰਿਭਾਸ਼ਿਤ ਕਰੋ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਭਵਿੱਖ ਵਿੱਚ ਗਲਤੀਆਂ ਨਾ ਹੋਣ। ਹੁਣ ਆਓ ਵਿਕਰੇਤਾ ਲਈ ਆਰਡਰ ਰੱਦ ਕਰਨ ਦੇ ਇੱਕ ਹੋਰ ਆਮ ਕਾਰਨ ਵੱਲ ਵਧੀਏ: ਤਕਨੀਕੀ ਸਮੱਸਿਆਵਾਂ। ਇੱਥੇ ਇੱਕ ਵਿਕਰੇਤਾ ਨੇ ਆਪਣੀ ਇਨਵੈਂਟਰੀ ਨੂੰ ਅਪਡੇਟ ਕੀਤਾ ਹੈ, ਪਰ ਖਰੀਦਦਾਰ ਦੁਆਰਾ ਆਰਡਰ ਦਿੱਤੇ ਜਾਣ 'ਤੇ ਡੈਸ਼ਬੋਰਡ 'ਤੇ ਇਨਵੈਂਟਰੀ ਘੱਟ ਨਹੀਂ ਹੁੰਦੀ। ਇਸ ਲਈ ਵਿਕਰੇਤਾ ਵਧੇਰੇ ਆਰਡਰ ਪ੍ਰਾਪਤ ਕਰਨਾ ਜਾਰੀ ਰੱਖੇਗਾ, ਭਾਵੇਂ ਅਸਲ ਭੌਤਿਕ ਇਨਵੈਂਟਰੀ ਜ਼ੀਰੋ ਹੋਵੇ। ਇੱਥੇ ਹੀ ਵਿਕਰੇਤਾ ਨੂੰ ਸਾਰੇ ਨਵੇਂ ਆਰਡਰ ਰੱਦ ਕਰਨੇ ਪੈਣਗੇ ਅਤੇ ਤੁਹਾਡੀ ਤਕਨੀਕੀ ਟੀਮ ਨੂੰ ਇਸ ਸਮੱਸਿਆ ਦੀ ਜਾਂਚ ਕਰਨ ਅਤੇ ਹੱਲ ਕਰਨ ਦੀ ਲੋੜ ਹੈ। ਵਿਕਰੇਤਾ ਲਈ ਆਰਡਰ ਰੱਦ ਕਰਨ ਦਾ ਇੱਕ ਹੋਰ ਕਾਰਨ ਉਦੋਂ ਹੋ ਸਕਦਾ ਹੈ ਜਦੋਂ ਉਤਪਾਦ ਦੀ ਕੀਮਤ ਵਿੱਚ ਕੋਈ ਗਲਤੀ ਹੁੰਦੀ ਹੈ। ਘੱਟੋ-ਘੱਟ ਮਾਰਜਿਨ ਹੁੰਦਾ ਹੈ ਜੋ ਇੱਕ ਵਿਕਰੇਤਾ ਉਤਪਾਦ ਦੀ ਵਿਕਰੀ ਤੋਂ ਕਮਾਉਣ ਦੀ ਉਮੀਦ ਕਰਦਾ ਹੈ। ਜੇ ਕੋਈ ਕੀਮਤ ਦੀ ਗਲਤੀ ਹੈ ਜੋ ਇਸ ਮਾਰਜਿਨ ਨੂੰ ਘਟਾਉਂਦੀ ਹੈ ਅਤੇ ਇਸ ਨੂੰ ਘੱਟੋ-ਘੱਟ ਉਮੀਦ ਕੀਤੇ ਮਾਰਜਨ ਤੋਂ ਘੱਟ ਬਣਾਉਂਦੀ ਹੈ, ਤਾਂ ਵਿਕਰੇਤਾ ਆਰਡਰ ਨੂੰ ਪੂਰਾ ਕਰਨ ਲਈ ਤਿਆਰ ਨਹੀਂ ਹੋਵੇਗਾ ਅਤੇ ਰੱਦ ਕਰ ਸਕਦਾ ਹੈ। ਇਹ ਵਿਕਰੇਤਾ ਵੱਲੋਂ ਇੱਕ ਮਿਆਰੀ ਸੰਚਾਲਨ ਪ੍ਰਕਿਰਿਆ ਦੀ ਸਮੱਸਿਆ ਵੀ ਹੈ। ਇਸ ਦਾ ਮਤਲਬ ਹੈ ਕਿ ਇੱਕ ਵਿਕਰੇਤਾ ਨੂੰ ਇਸ ਸਥਿਤੀ ਲਈ ਇੱਕ ਮਿਆਰੀ ਸੰਚਾਲਨ ਪ੍ਰਕਿਰਿਆ ਦੀ ਪਾਲਣਾ ਕਰਨ ਵਿੱਚ ਸਿਖਲਾਈ ਦੀ ਲੋੜ ਵੀ ਹੁੰਦੀ ਹੈ। ਉਤਪਾਦ ਦੀਆਂ ਕੀਮਤਾਂ ਵਿੱਚ ਗਲਤੀਆਂ ਕਾਰਨ ਰੱਦ ਕਰਨ ਦੇ ਪ੍ਰਬੰਧਨ ਲਈ ਇੱਥੇ ਇੱਕ ਸੁਝਾਅ ਦਿੱਤਾ ਗਿਆ SOP ਹੈ। ਜੇ ਕਿਸੇ ਉਤਪਾਦ ਲਈ ਵਿਕਰੇਤਾ ਦੁਆਰਾ ਸਹੀ ਕੀਮਤਾਂ ਨੂੰ ਅਪਡੇਟ ਨਹੀਂ ਕੀਤਾ ਜਾਂਦਾ ਹੈ, ਤਾਂ ਦੋ ਹਾਲਾਤਾਂ ਵਿੱਚੋਂ ਇੱਕ ਵਾਪਰ ਸਕਦੀ ਹੈ। ਇੱਕ, ਜੇ ਕੀਮਤਾਂ ਗੈਰ ਪ੍ਰਤੀਯੋਗੀ ਹਨ, ਤਾਂ ਵਿਕਰੇਤਾ ਨੂੰ ਉਹਨਾਂ ਉਤਪਾਦਾਂ ਲਈ ਸੰਭਾਵਿਤ ਆਰਡਰ ਨਹੀਂ ਮਿਲ ਸਕਦੇ। 2. ਜੇ ਕੀਮਤਾਂ ਪ੍ਰਤੀਯੋਗੀ ਹਨ ਪਰ ਲੋੜੀਂਦਾ ਮਾਰਜਿਨ ਉਮੀਦ ਨੂੰ ਪੂਰਾ ਨਹੀਂ ਕਰਦੀਆਂ, ਤਾਂ ਵਿਕਰੇਤਾ ਨੂੰ ਉਹ ਆਰਡਰ ਪ੍ਰਾਪਤ ਹੋ ਸਕਦੇ ਹਨ ਜੋ ਵਿਕਰੇਤਾ ਪੂਰਾ ਕਰਨ ਦੇ ਯੋਗ ਨਹੀਂ ਹੋ ਸਕਦਾ, ਜਿਸ ਦੇ ਨਤੀਜੇ ਵਜੋਂ ਵਿਕਰੇਤਾ ਰੱਦ ਕਰ ਸਕਦਾ ਹੈ। ਇੱਕ ਅੱਤ ਮਾਮਲਾ ਇਹ ਹੋ ਸਕਦਾ ਹੈ ਕਿ ਜੇ ਉਤਪਾਦ ਇੱਕ ਉੱਚ ਵਿਕਣ ਵਾਲਾ ਉਤਪਾਦ ਹੈ ਅਤੇ ਕੀਮਤਾਂ ਗਲਤ ਤਰੀਕੇ ਨਾਲ ਕੈਂਫੀਗਰ ਕੀਤੀਆਂ ਗਈਆਂ ਹਨ, ਤਾਂ ਵਿਕਰੇਤਾ ਨੂੰ ਉਤਪਾਦ ਲਈ ਉੱਚ ਮਾਤਰਾ ਵਿੱਚ ਆਰਡਰ ਮਿਲ ਸਕਦੇ ਹਨ, ਜਿਨ੍ਹਾਂ ਵਿੱਚੋਂ ਸਾਰੇ ਘੱਟ ਮਾਰਜਿਨ ਕਾਰਨ ਰੱਦ ਹੋ ਸਕਦੇ ਹਨ। ਇਹ ਆਮ ਤੌਰ 'ਤੇ ਤਿਉਹਾਰਾਂ ਦੌਰਾਨ ਵੇਖਿਆ ਜਾਂਦਾ ਹੈ, ਜਿੱਥੇ ਵਿਕਰੇਤਾ ਤਿਉਹਾਰ ਦੀ ਮਿਆਦ ਖਤਮ ਹੋਣ ਤੋਂ ਬਾਅਦ ਛੋਟ ਵਾਲੀਆਂ ਕੀਮਤਾਂ ਨੂੰ ਅਪਡੇਟ ਕਰਨਾ ਭੁੱਲ ਜਾਂਦੇ ਹਨ। ਇਸ ਸਥਿਤੀ ਵਿੱਚ ਤੁਸੀਂ ਇੱਕ ਫੀਚਰ ਬਣਾ ਸਕਦੇ ਹੋ ਜਿੱਥੇ ਕੀਮਤ ਇੱਕ ਨਿਰਧਾਰਿਤ ਸਮੇਂ ਤੋਂ ਬਾਅਦ ਆਪਣੇ ਆਪ ਅਪਡੇਟ ਹੋ ਜਾਂਦੀ ਹੈ। ਵਿਕਰੇਤਾਵਾਂ ਨੂੰ ਆਪਣੀਆਂ ਕੀਮਤਾਂ ਨੂੰ ਐਡਜਸਟ ਕਰਨ ਵਿੱਚ ਵਧੇਰੇ ਉਪਾਅ ਕਰਨ ਦੇ ਯੋਗ ਹੋਣ ਲਈ ਉਹਨਾਂ ਨੂੰ ਨਿਯਮਿਤ ਤੌਰ 'ਤੇ ਇਹਨਾਂ ਕਦਮਾਂ ਦੀ ਪਾਲਣਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਸਭ ਤੋਂ ਪਹਿਲਾਂ, ਵਿਕਰੇਤਾਵਾਂ ਨੂੰ ਸੈਲਰ ਪੈਨਲ ਤੋਂ ਉਤਪਾਦ ID, ਉਤਪਾਦ ਦਾ ਨਾਮ, ਸ਼੍ਰੇਣੀ ਅਤੇ ਮੌਜੂਦਾ ਵਿਕਰੀ ਮੁੱਲ ਦੇ ਵੇਰਵਿਆਂ ਦੇ ਨਾਲ ਕੀਮਤ ਮੈਪਿੰਗ ਰਿਪੋਰਟ ਡਾਊਨਲੋਡ ਕਰਨੀ ਚਾਹੀਦੀ ਹੈ ਅਤੇ ਵਿਕਰੇਤਾ ਨੂੰ ਇਸ ਰਿਪੋਰਟ ਵਿੱਚ ਹੋਰ ਵਿਕਰੇਤਾਵਾਂ ਦੀ ਵਿਕਰੀ ਕੀਮਤ, ਖਰੀਦ ਕੀਮਤ ਅਤੇ ਮੌਜੂਦਾ ਮਾਰਜਿਨ ਲਈ ਡੇਟਾ ਭਰਨਾ ਹੋਵੇਗਾ। ਤੁਹਾਨੂੰ Seller Network Participant ਨੂੰ ਸਮੇਂ-ਸਮੇਂ ਤੇ ਵਿਕਰੇਤਾਵਾਂ ਨੂੰ ਕੀਮਤਾਂ ਦੀ ਜਾਂਚ ਕਰਨ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਅਪਡੇਟ ਕਰਨ ਲਈ ਸਾਧਨ ਪ੍ਰਦਾਨ ਕਰਨੇ ਚਾਹੀਦੇ ਹਨ। ਉਦਾਹਰਣ ਲਈ, ਮਾਰਜਨ ਆਧਾਰਿਤ ਕੀਮਤਾਂ ਲਈ ਉਹ ਇੱਥੇ ਦਿਖਾਏ ਅਨੁਸਾਰ ਇੱਕ ਸਾਧਨ ਪ੍ਰਦਾਨ ਕਰ ਸਕਦੇ ਹਨ ਅਤੇ ਇਸ ਨੂੰ ਪ੍ਰਤੀਯੋਗੀ ਵਿਕਰੇਤਾ ਦੀਆਂ ਕੀਮਤਾਂ ਵਰਗੇ ਡੇਟਾ ਨਾਲ ਹੀ ਪਾਪੂਲੇਟ ਕਰ ਸਕਦੇ ਹਨ। ਆਓ ਹੁਣ ਦੇਖੀਏ ਕਿ ਤੁਸੀਂ ਆਪਣੀਆਂ ਕੀਮਤਾਂ ਨੂੰ ਲੋੜ ਅਨੁਸਾਰ ਠੀਕ ਕਰਨ ਜਾਂ ਬਦਲਣ ਲਈ ਕਿਵੇਂ ਮੈਪ ਕਰਦੇ ਹੋ। ਕਦਮ 1, ਨਵੀਨਤਮ ਖਰੀਦ ਕੀਮਤ ਸ਼ਾਮਲ ਕਰੋ। ਕਦਮ 2, ਮੌਜੂਦਾ ਮਾਰਜਿਨ ਵਿੱਚ ਫਾਰਮੂਲੇ ਦੇ ਅਨੁਸਾਰ ਮੌਜੂਦਾ ਮਾਰਜਿਨ ਦੀ ਗਣਨਾ ਕਰੋ ਅਤੇ ਅਪਡੇਟ ਕਰੋ। ਕਦਮ 3, ਵਿਕਰੇਤਾ ਨੂੰ ਲਾਜ਼ਮੀ ਤੌਰ ਤੇ ਅਨੁਮਾਨਿਤ ਲਾਭ ਮਾਰਜਿਨ ਵਿੱਚ ਉਮੀਦ ਕੀਤੇ ਮਾਰਜਿਨ ਨੂੰ ਮੈਪ ਕਰਨਾ ਚਾਹੀਦਾ ਹੈ। ਕਦਮ 4, ਵਿਕਰੇਤਾ ਨੂੰ ਕੀਮਤ ਮੁਕਾਬਲੇਬਾਜ਼ੀ ਤੇ ਪਹੁੰਚਣ ਲਈ ਹੋਰ ਵਿਕਰੇਤਾਵਾਂ ਤੋਂ ਵਿਕਰੀ ਕੀਮਤ ਨੂੰ ਮੈਪ ਕਰਨਾ ਚਾਹੀਦਾ ਹੈ। ਕਦਮ 5, ਮੌਜੂਦਾ ਮਾਰਜਿਨ ਦੀ ਤੁਲਨਾ ਉਮੀਦ ਕੀਤੇ ਮਾਰਜਿਨ ਨਾਲ ਕਰੋ। ਕਦਮ 6, ਕਦਮ 4 ਅਤੇ 5 ਦੇ ਆਧਾਰ ਤੇ ਕਾਰੋਬਾਰੀ ਤਰਜੀਹਾਂ ਦੇ ਅਨੁਸਾਰ ਕੀਮਤ ਨੂੰ ਬਦਲੋ। ਕਦਮ 7, ਵਿਕਰੇਤਾ ਨੂੰ ਲਾਜ਼ਮੀ ਤੌਰ ਤੇ ਹਰੇਕ ਉਤਪਾਦ ਦੇ ਲਈ ਸੈਲਰ ਪੈਨਲ ਵਿੱਚ ਨਵੀਂ ਕੀਮਤ ਨੂੰ ਅਪਡੇਟ ਕਰਨਾ ਚਾਹੀਦਾ ਹੈ ਜਿੱਥੇ ਤਬਦੀਲੀਆਂ ਕੀਤੀਆਂ ਜਾਂਦੀਆਂ ਹਨ। ਇਸ ਅਭਿਆਸ ਨੂੰ ਰੋਜ਼ਾਨਾ ਕਰਨ ਨਾਲ ਖਾਸ ਤੌਰ ਤੇ ਉੱਚ ਵਿਕਰੀ ਵਾਲੀਆਂ ਚੀਜ਼ਾਂ ਲਈ ਕੀਮਤਾਂ ਨੂੰ ਟਰੈਕ ਕਰਨ ਅਤੇ ਕੀਮਤਾਂ ਦੀਆਂ ਸਮੱਸਿਆਵਾਂ ਕਾਰਨ ਵਿਕਰੇਤਾ ਦੁਆਰਾ ਰੱਦ ਕਰਨ ਨੂੰ ਘੱਟ ਕਰਨ ਵਿੱਚ ਮਦਦ ਮਿਲੇਗੀ। ਵਿਕਰੇਤਾ ਦੁਆਰਾ ਰੱਦ ਕਰਨ ਦਾ ਇੱਕ ਆਖਰੀ ਕਾਰਨ ਹੈ, ਕੁਝ ਵਿਕਰੇਤਾ ਜਾਣੇ ਜਾਂ ਅਣਜਾਣ ਕਾਰਕਾਂ ਕਰਕੇ ਜਦੋਂ ਕੋਈ ਆਰਡਰ ਦਿੱਤਾ ਜਾਂਦਾ ਹੈ ਤਾਂ ਜਵਾਬ ਨਹੀਂ ਦੇ ਸਕਦੇ ਜਾਂ ਜਵਾਬ ਦੇਣਾ ਬੰਦ ਕਰ ਸਕਦੇ ਹਨ, ਜਿਸ ਦੇ ਨਤੀਜੇ ਵਜੋਂ ਤੁਹਾਨੂੰ ਆਰਡਰ ਰੱਦ ਕਰਨਾ ਪੈਂਦਾ ਹੈ। ਇਹ ਤੁਹਾਡੇ ਲਈ ਇੱਕ ਸਮੱਸਿਆ ਹੈ ਕਿਉਂਕਿ ਇਹ ਕੇਵਲ ਇੱਕ ਵਿਕਰੇਤਾ ਦੇ ਇਰਾਦੇ ਦੀ ਸਮੱਸਿਆ ਹੈ ਅਤੇ ਇਸ ਨੂੰ ਹੱਲ ਕਰਨ ਲਈ ਦਿਸ਼ਾ ਨਿਰਦੇਸ਼ ਸਿਰਫ ਵਿਕਰੇਤਾ ਨੂੰ ਚੇਤਾਵਨੀ ਦੇਣਾ ਹੈ। ਇਸ ਤੋਂ ਬਾਅਦ ਸੁਧਾਰ ਦੀ ਮਿਆਦ ਅਤੇ ਵਿਕਰੇਤਾ ਨੂੰ ਡੀਐਕਟੀਵੇਟ ਕਰਨਾ ਹੈ ਜੇ ਵਿਕਰੇਤਾ ਇਸੇ ਤਰ੍ਹਾਂ ਵਿਵਹਾਰ ਕਰਨਾ ਜਾਰੀ ਰੱਖਦਾ ਹੈ। ਕੁੱਲ ਮਿਲਾ ਕੇ ਤੁਹਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਵਿਕਰੇਤਾ ਇਨਵੈਂਟਰੀ ਸਥਿਤੀ ਅਤੇ ਕੀਮਤ ਰਿਪੋਰਟਾਂ ਡਾਊਨਲੋਡ ਕਰ ਸਕਦੇ ਹਨ। ਸੰਬੰਧਿਤ ਖੇਤਰਾਂ ਵਾਲੀਆਂ ਰਿਪੋਰਟਾਂ ਸੈਲਰ ਪੈਨਲ ਵਿੱਚ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਵਿਕਰੇਤਾਵਾਂ ਨੂੰ ਇਹਨਾਂ ਰਿਪੋਰਟਾਂ ਨੂੰ ਬਣਾਉਣ ਅਤੇ ਪੜ੍ਹਨ ਲਈ ਸਿਖਲਾਈ ਦਿੱਤੀ ਜਾਂਦੀ ਹੈ। ਇਨਵੈਂਟਰੀ ਰਿਪੋਰਟਾਂ ਬਣਾਉਣ ਲਈ ਦਿਸ਼ਾ ਨਿਰਦੇਸ਼ ਉਪਲਬਧ ਕਰਵਾਏ ਗਏ ਹਨ। ਇਸ ਅਭਿਆਸ ਦੀ ਨਿਯਮਿਤ ਪਾਲਣਾ ਖਾਸ ਤੌਰ ਤੇ ਉੱਚ ਵਿਕਰੀ ਵਾਲੀਆਂ ਚੀਜ਼ਾਂ ਲਈ ਕੀਮਤਾਂ ਦੀਆਂ ਸਮੱਸਿਆਵਾਂ ਕਾਰਨ ਵਿਕਰੇਤਾ ਦੁਆਰਾ ਰੱਦ ਕਰਨ ਨੂੰ ਘੱਟ ਕਰੇਗੀ। ਇਹ ਵੀ ਨੋਟ ਕਰੋ, ਵਿਕਰੇਤਾ ਦੁਆਰਾ ਰੱਦ ਕਰਨ ਦੀਆਂ ਉਦਾਹਰਣਾਂ ਵਿੱਚ ਰਿਫੰਡ ਈ-ਕਾਮਰਸ ਨਿਯਮਾਂ ਦੁਆਰਾ ਨਿਯੰਤਰਿਤ ਹੁੰਦਾ ਹੈ ਅਤੇ ਖਪਤਕਾਰ ਸੁਰੱਖਿਆ ਐਕਟ ਦੇ ਤਹਿਤ ਕੀਮਤਾਂ ਵਿੱਚ ਹੇਰਾਫੇਰੀ ਦੀ ਆਗਿਆ ਨਹੀਂ ਹੈ। ਤੁਸੀਂ ਇਸ ਬਾਰੇ ONDC network ਦੇ ਕਾਰੋਬਾਰੀ ਨਿਯਮਾਂ ਦੇ ਚੈਪਟਰ 2 ਵਿੱਚ ਪੜ੍ਹ ਸਕਦੇ ਹੋ। ਵਧੇਰੇ ਜਾਣਨ ਲਈ ਇਸ QR code ਨੂੰ ਸਕੈਨ ਕਰੋ।
ਵੱਖ-ਵੱਖ ਵਿਕਰੇਤਾ ਦੁਆਰਾ ਆਰਡਰ ਰੱਦ ਕਰਨ ਨੂੰ ਹੱਲ ਕਰਨ ਲਈ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਸਮੇਂ ਤੁਹਾਨੂੰ ਲਾਜ਼ਮੀ ਤੌਰ ਤੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਵਿਕਰੇਤਾ ਪ੍ਰਦਰਸ਼ਨ ਕਰ ਰਹੇ ਹਨ। ਮੈਟ੍ਰਿਕਸ ਦੀ ਮਦਦ ਨਾਲ ਉਹਨਾਂ ਦੇ ਪ੍ਰਦਰਸ਼ਨ ਨੂੰ ਮਾਪਣਾ ਮਹੱਤਵਪੂਰਨ ਹੈ। ਟਰੈਕ ਕਰਨ ਵਾਲਾ ਪਹਿਲਾ ਮੈਟ੍ਰਿਕਸ ਵਿਕਰੇਤਾ ਦੁਆਰਾ ਰੱਦ ਕਰਨ ਦੀ ਦਰ ਹੈ। ਇਸ ਨੂੰ ਟਰੈਕ ਕਿਉਂ ਕਰੋ? ਇਹ ਤੁਹਾਨੂੰ ਗਾਹਕਾਂ ਦੁਆਰਾ ਰੱਦ ਕਰਨ ਦੀ ਦਰ ਨੂੰ ਟਰੈਕ ਕਰਨ ਵਿੱਚ ਮਦਦ ਕਰਦਾ ਹੈ। ਇਸ ਦਰ ਦੀ ਗਣਨਾ ਕਿਵੇਂ ਕਰੀਏ? ਵਿਕਰੇਤਾ ਦੁਆਰਾ ਰੱਦ ਕੀਤੇ ਗਏ ਆਰਡਰਾਂ ਦੀ ਗਿਣਤੀ ਨੂੰ ਵਿਕਰੇਤਾ ਦੁਆਰਾ ਪੁਸ਼ਟੀ ਕੀਤੇ ਕੁੱਲ ਆਰਡਰਾਂ ਨਾਲ ਭਾਗ ਕਰੋ ਅਤੇ ਇਸ ਨੂੰ 100 ਨਾਲ ਗੁਣਾ ਕਰੋ। ਦੂਜਾ ਮੈਟ੍ਰਿਕ, ਵਿਕਰੇਤਾ ਦੁਆਰਾ ਰੱਦ ਕਰਨ ਦੇ X% ਤੋਂ ਵੱਧ ਵਾਲੇ ਵਿਕਰੇਤਾਵਾਂ ਦਾ ਪ੍ਰਤੀਸ਼ਤ। ਇਹ ਤੁਹਾਨੂੰ ਵਿਕਰੇਤਾਵਾਂ ਦੀ ਗੁਣਵੱਤਾ ਨੂੰ ਮਾਪਣ ਵਿੱਚ ਮਦਦ ਕਰੇਗਾ। ਇਸ ਮੈਟ੍ਰਿਕ ਦੀ ਗਣਨਾ ਕਰਨ ਲਈ ਵਿਕਰੇਤਾ ਦੁਆਰਾ ਰੱਦ ਕਰਨ ਦੇ X% ਤੋਂ ਵੱਧ ਵਾਲੇ ਵਿਕਰੇਤਾਵਾਂ ਦੇ ਪ੍ਰਤੀਸ਼ਤ ਨੂੰ ਆਰਡਰਾਂ ਦੀ ਪੁਸ਼ਟੀ ਕਰਨ ਵਾਲੇ ਕੁੱਲ ਵਿਕਰੇਤਾਵਾਂ ਨਾਲ ਭਾਗ ਕਰੋ ਅਤੇ 100 ਨਾਲ ਗੁਣਾ ਕਰੋ। ਕਿਰਪਾ ਕਰਕੇ ਨੋਟ ਕਰੋ ਕਿ ਵਿਕਰੇਤਾ ਦੁਆਰਾ ਰੱਦ ਕਰਨ ਦੇ ਮਾਮਲਿਆਂ ਵਿੱਚ ਰਿਫੰਡ ਈ-ਕਾਮਰਸ ਨਿਯਮਾਂ ਦੁਆਰਾ ਨਿਯੰਤਰਿਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਖਪਤਕਾਰ ਸੁਰੱਖਿਆ ਨਿਯਮ 2020 ਦੇ ਤਹਿਤ ਕੀਮਤਾਂ 'ਚ ਹੇਰਾਫੇਰੀ ਦੀ ਇਜਾਜ਼ਤ ਨਹੀਂ ਹੈ। ਵਧੇਰੇ ਜਾਣਨ ਲਈ ਇਸ QR code ਨੂੰ ਸਕੈਨ ਕਰੋ। ਆਓ ਸੰਖੇਪ ਵਿੱਚ ਦੱਸਦੇ ਹਾਂ ਕਿ ਅਸੀਂ ਇਸ ਵੀਡੀਓ ਵਿੱਚ ਕੀ ਸਿੱਖਿਆ ਹੈ। ਅਸੀਂ ਵਿਕਰੇਤਾ ਦੁਆਰਾ ਰੱਦ ਕਰਨ ਦੀ ਇੱਕ ਵਿਆਪਕ ਸੰਖੇਪ ਜਾਣਕਾਰੀ ਨੂੰ ਕਵਰ ਕੀਤਾ, ਜਿਸ ਵਿੱਚ ਵੱਖ-ਵੱਖ ਕਾਰਨ ਸ਼ਾਮਲ ਹਨ ਕਿ ਕੋਈ ਵਿਕਰੇਤਾ ਆਰਡਰ ਰੱਦ ਕਿਉਂ ਕਰ ਸਕਦਾ ਹੈ। ਅਸੀਂ ਅਜਿਹੀਆਂ ਸਥਿਤੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸੰਭਾਲਣ ਲਈ ਤਿਆਰ ਕੀਤੀਆਂ ਮਿਆਰੀ ਸੰਚਾਲਨ ਪ੍ਰਕਿਰਿਆ ਵੱਲ ਵੀ ਧਿਆਨ ਦਿੱਤਾ, ਇਹ ਯਕੀਨੀ ਬਣਾਉਂਦੇ ਹੋਏ ਕਿ ਤੁਹਾਡੇ ਨਾਲ ਜੁੜੇ ਵਿਕਰੇਤਾ ਕੁਸ਼ਲਤਾ ਨਾਲ ਆਰਡਰਾਂ ਦਾ ਪ੍ਰਬੰਧਨ ਕਰਨਾ ਜਾਰੀ ਰੱਖਦੇ ਹਨ। ਹੇਠਾਂ ਦਿੱਤੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ ਰੱਦ ਕਰਨ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਜਦੋਂ ਉਹ ਗਾਹਕ ਵੱਲੋਂ ਸ਼ੁਰੂ ਕੀਤੇ ਜਾਂਦੇ ਹਨ, ਇਹ ਸਮਝਣ ਲਈ ਕਿ ਉਹ ਕਿਉਂ ਵਾਪਰਦੇ ਹਨ ਅਤੇ ਤੁਸੀਂ ਤੁਰੰਤ ਸਹੀ ਕਾਰਵਾਈਆਂ ਸ਼ੁਰੂ ਕਰਕੇ ਉਹਨਾਂ ਨੂੰ ਨਿਯੰਤਰਿਤ ਕਰ ਸਕਦੇ ਹੋ। ਇਸ ਬਾਰੇ ਹੋਰ ਜਾਣਨ ਲਈ ਗਾਹਕ ਦੁਆਰਾ ਰੱਦ ਕਰਨ ਦੇ ਪ੍ਰਬੰਧਨ ਬਾਰੇ ਵੀਡੀਓ ਵੇਖੋ।